ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ।
ਨਾਲ ਦੋ ਕਰੋ।
ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ, ਸੁਖਜਿੰਦਰ ਸਿੰਘ ਖੋਸਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਪਿੰਡ ਕੋਟਪਈ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ, ਬੀਕੇਯੂ ਖੋਸਾ। ਅਸੀਂ ਆਪਦੇ ਬਲਾਕ ਦੇ ਵਿੱਚੋਂ, ਗਿੱਦੜਬਾਹਾ ਬਲਾਕ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਾ ਰਹੇ ਆ ਤੇ ਅੱਗੇ ਗਏ ਵੀ ਆ। ਰਾਤ ਦੀਆਂ ਟਰਾਲੀਆਂ ਜਾਣ ਗਈਆਂ ਵੀ ਆ। ਅਸੀਂ ਜਿਹੜਾ ਸੰਘਰਸ਼ ਆ, ਅੱਗੇ ਨਾਲੋਂ ਵੱਧ ਚੜ੍ਹ ਕੇ ਕਿਸਾਨ ਮਜ਼ਦੂਰ ਜਾ ਰਹੇ ਆ, ਜਿਹੜਾ ਕਿ ਅਸੀਂ ਖਨੌਰੀ ਪਾਤਰਾਂ ਨੂੰ ਸਾਡੇ ਸੂਬਾ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਉੱਥੇ ਰੁਕੇ ਹੋਏ ਆ। ਉੱਥੇ ਸਾਰਾ ਖੇਤਰ ਇਕੱਠਾ ਹੋਈ ਜਾਂਦਾ ਮੰਡੀ ਦੇ ਵਿੱਚ, ਉੱਥੇ ਅਸੀਂ ਜਾ ਰਹੇ ਆ। ਅਸੀਂ ਉੱਥੋਂ ਜਿੱਤੇ ਬਿਨਾਂ ਵਾਪਸ ਨਹੀਂ ਮੁੜਨਾ।
ਇੱਕ ਜਿਹੜੇ ਪ੍ਰਬੰਧ ਪਹਿਲਾਂ ਨਾਲੋਂ ਬਹੁਤ ਸਖਤ ਕੀਤੇ ਸਰਕਾਰ ਨੇ, ਤੁਸੀਂ ਇਹਦੇ ਬਾਰੇ ਕੀ ਕਰੋਗੇ?
ਸਰਕਾਰਾਂ ਤਾਂ ਕਰਦੀਆਂ ਜੀ, ਆਈ ਵਾਰੀ ਅੱਗੇ ਵੀ ਕਰੀਆਂ ਸੀ, ਥੋੜ੍ਹਾ ਜਿਹਾ ਜ਼ਿਆਦਾ ਮੋਦੀ ਕਰੀ ਜਾਂਦਾ। ਕਿਸਾਨਾਂ ਮੂਹਰੇ ਕੁਝ ਨਹੀਂ ਅੜਦਾ, ਵਾਹਿਗੁਰੂ ਦੀ ਕਿਰਪਾ ਹੋਣੀ ਹੈ, ਸਭ ਕੁਝ ਸਾਫ਼ ਹੋਊਗਾ। ਹਰਿਆਣੇ ਵਾਲੇ ਸਾਡੇ ਭਰਾਵਾਂ ਨੇ ਕਿਹਾ ਵੀ ਤੁਸੀਂ ਇਕੱਲਾ ਆਉਣਾ ਹੈ, ਗਾਂਹ ਲੈ ਕੇ ਜਾਣਾ। ਉਹ ਸੜਕਾਂ ਰੋਕੀਆਂ ਸੀ, ਵਾਹਣਾ ਵੀ ਦੀ ਟਪਾ ਦਾਂਗੇ, ਕੁਝ ਨਹੀਂ ਕਰਦੇ ਸਾਡੇ ਮੂਹਰੇ।
ਤੇ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜਿਹੜੇ ਤੁਸੀਂ ਮੁੱਦੇ ਨੂੰ ਲੈ ਕੇ ਚੱਲੇ ਹੋ, ਓਨਾ ਚਿਰ ਤੁਸੀਂ ਉੱਥੇ ਰਹੋਗੇ ਕਿ ਅਮ, ਉਸ ਤੋਂ ਪਹਿਲਾਂ ਵੀ ਆਓਗੇ?
ਓਨਾ ਚਿਰ ਅਸੀਂ ਉੱਥੇ ਰਵਾਂਗੇ ਜਿੰਨਾ ਚਿਰ ਸਾਨੂੰ ਸਾਡੇ ਜਿਹੜੇ ਮਸਲੇ ਆ ਉਹ ਹੱਲ ਨਹੀਂ ਹੁੰਦੇਗੇ, ਓਨਾ ਚਿਰ ਅਸੀਂ ਵਾਪਸ ਨਹੀਂ ਮੁੜਾਂਗੇ ਜਿੱਤੇ ਬਿਨਾਂ।
ਪਹਿਲਾਂ ਵੀ ਸਹਿਮਤੀ ਬਣੀ ਸੀਗੀ ਮੋਦੀ ਸਰਕਾਰ ਨਾਲ?
ਪਹਿਲਾਂ ਸਹਿਮਤੀ ਬਣੀ ਸੀ ਜੀ ਕੁਛ। ਹੁਣ ਜੇ ਕਹੀਏ ਅਸੀਂ ਤਾਂ ਜਿਹੜਾ ਕਾਮਰੇਡ ਲਾਣਾ, ਜਿਹੜੇ ਸੋਲਾਂ ਨੂੰ ਇੱਥੇ ਆਪਦਾ ਭਾਰਤ ਬੰਦ ਦਾ ਸੱਦਾ ਦੇ ਰਹੇ ਆ, ਉਹਨਾਂ ਦੇ ਮੈਨੂੰ ਫੋਨ ਵੀ ਆਏ ਆਪਣੇ ਜ਼ਿਲ੍ਹੇ ਚੋਂ, ਪਰ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਨ ਨੂੰ ਸੁਣਨੀ। ਸਾਡੇ ਸੂਬਾ ਪ੍ਰਧਾਨ ਨੇ ਸਾਨੂੰ ਸਭ ਕੁਝ ਸਮਝਾਇਆ। ਉਹ ਤਾਂ ਸਾਡੇ ਸੰਘਰਸ਼ ਨੂੰ ਤਾੜੋ ਪੀੜ ਕਰਨ ਨੂੰ ਫਿਰਦੇ ਆ। ਉਹਨਾਂ ਲੋਕਾਂ ਨੇ ਸਾਰਾ ਕੁਝ ਕਰਿਆ। ਜੇਕਰ ਅਸੀਂ ਉੱਥੇ ਦਸ ਪੰਦਰਾਂ ਦਿਨ ਬਹਿ ਜਾਂਦੇ, ਅੱਜ ਸਾਨੂੰ ਦੁਬਾਰੇ ਜਾਣ ਦੀ ਲੋੜ ਨਹੀਂ ਪੈਣੀ ਸੀ। ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਸਾਢੇ ਸੱਤ ਸੌ ਦੇ ਕਰੀਬ ਸਾਡਾ ਕਿਸਾਨ ਉੱਥੇ ਸ਼ਹੀਦ ਹੋ ਗਿਆ, ਜਿਨ੍ਹਾਂ ਦੇ ਅੱਜ ਚੁੱਲ੍ਹਿਆਂ ਦੀ ਅੱਗ ਬੁਝ ਗਈ, ਅੱਜ ਉਹਨਾਂ ਦੇ ਕੋਈ ਰੋਟੀ ਫੜਾਉਣ ਵਾਲਾ ਵੀ ਹੈ ਨਹੀਂਗਾ।
ਜੇ ਦੂਜੀ ਵਾਰ ਗੱਲ ਕਰੀਏ ਅ, ਮੋਦੀ ਸਰਕਾਰ ਦੀ, ਕਿਹੜੀਆਂ ਕਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਚੱਲੇ ਹੋ ਹੁਣ?
ਜਿਵੇਂ ਜੀ ਐਮਐਸਪੀ ਕਾਨੂੰਨ ਦੀ ਗਰੰਟੀ, ਕਿਸਾਨੀ ਮਜ਼ਦੂਰੀ ਦਾ ਕਰਜ਼ਾ ਮਾਫ, ਜਿਹੜਾ ਸਾਡੇ ਵੀਹ ਵੀਹ ਬਿਜਲੀ ਦਾ ਬਿੱਲ ਸੀਗਾ, ਜਾਂ ਗੈਟ ਦੀ ਲੜਾਈ ਆ, ਜਾਂ ਹੋਰ ਵੀ ਕਈ ਮੰਗਾਂ ਹੈਗੀਆਂ, ਜਿਵੇਂ ਭਾਰਤਮਾਲਾ ਸੜਕ ਵਰਗੀਆਂ, ਸਾਡੀ ਸਾਰੀ ਪੰਜਾਬ ਦੀ ਜ਼ਮੀਨ ਨੱਪਣ ਤੇ ਹੋਇਆ ਮੋਦੀ। ਇਹ ਕਈ ਇਹੋ ਜਿਹੇ ਮੁੱਦੇ, ਰੋਜ਼ ਨਵੇਂ ਦਾ ਨਵਾਂ ਕਾਨੂੰਨ, ਜਿਵੇਂ ਕਣਕ ਦਾ ਰੇਟ ਗਾਂਹ ਨੂੰ ਅੱਠ ਸੌ ਰੁਪਈਆ ਘਟ ਰਿਹਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਚੱਲੇ ਅਸੀਂ। ਅਸੀਂ ਤਾਂ ਪੰਤਾਲੀ ਸਾਲ ਦੇ ਹੋ ਗਏ ਆ, ਸਾਡੀ ਤਾਂ ਹੋਰ ਪੰਜ ਦਸ ਸਾਲ ਜ਼ਿੰਦਗੀ ਹੈ, ਪਰ ਅਸੀਂ ਆਉਣ ਵਾਲਾ ਜਿਹੜੇ ਸਾਡੀਆਂ ਪੀੜ੍ਹੀਆਂ, ਸਾਡੀ ਅਣਸ ਹੈ, ਉਹਨੂੰ ਬਚਾ ਕੇ ਅਸੀਂ ਜਿਹੜਾ ਕਿ ਆਪਦਾ ਕੋਈ ਯੋਗਦਾਨ ਪਾ ਕੇ ਇਸ ਨੂੰ ਬਚਾ ਸਕੀਏ, ਇਹੀ ਸਾਡਾ ਉਪਰਾਲਾ ਹੈ। ਅਸੀਂ ਜਿੱਤੇ ਬਿਨਾਂ ਵਾਪਸ ਨਹੀਂ ਮੁੜਾਂਗੇ।
ਕੀ ਕਹਿਣਾ ਤੁਹਾਡਾ?
ਦਿੱਲੀ ਵੱਲ ਤਾਂ ਹੀ ਕੂਚ ਕਰ ਰਹੇ ਆ। ਜਿਹੜਾ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਬਾਕੀ ਜੋ ਸਾਡੇ ਅਗਲੇ ਅੰਦੋਲਨ ਦੇ ਵਿੱਚ ਇਹ ਬੀਜੇਪੀ ਨੇ ਮੰਗੀਆਂ ਸੀ, ਮੰਨੀਆਂ ਸੀ ਸਾਡੀਆਂ ਮੰਗਾਂ, ਉਹਨਾਂ ਤੇ ਇਹਨਾਂ ਨੇ ਟਾਲ ਮਟੋਲ ਕੀਤੀ ਜਾ ਰਹੀ ਹੈ। ਕਮੇਟੀ ਬਣਾਈ ਸੀ ਜਿਹੜੀ ਇਹਨਾਂ ਨੇ ਆਪਣਾ ਐਮਐਸਪੀ ਦੇ ਗਾਰੰਟੀ ਕਾਨੂੰਨ ਬਣਾਉਣ ਦੀ, ਤਾਂ ਉਹ ਵੀ ਇਹ ਸਰਕਾਰ ਵਾਅਦੇ ਤੋਂ ਮੁੱਕਰ ਚੁੱਕੀ ਹੈ। ਇਸ ਲਈ ਅਸੀਂ ਹੁਣ ਦੁਬਾਰਾ ਜਥੇਬੰਦੀਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਾਲ ਦਿੱਤੀ ਗਈ ਹੈ, ਤਾਂ ਪਹੁੰਚ ਰਹੇ ਹਾਂ। ਅਸੀਂ ਆਮ ਵੀ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਪਹੁੰਚੋ। ਜਿਹੜਾ ਗੱਲ ਆ ਰਹੀ ਹੈ ਜਿਹੜੀ ਇਹਨਾਂ ਦੇ ਕਹਿੰਦੇ ਆ ਵੀ ਇਹਨਾਂ ਨੇ ਬੜੇ ਵੱਡੇ ਵੱਡੇ ਪੱਥਰ ਲਾਤੇ, ਤਾਂ ਕੋਈ ਗੱਲ ਨਹੀਂ, ਦਿੱਲੀ ਅਸੀਂ ਵੀ ਤਾਂ ਜਾ ਕੇ ਦਿੱਲੀ ਬੰਦ ਹੀ ਕਰਨੀ ਸੀ ਚਾਰ ਚੁਫੇਰਿਓਂ। ਸਾਡਾ ਅੱਧਾ ਕੰਮ ਸਰਕਾਰ ਕਰ ਰਹੀ ਆ, ਉਸ ਰਸਤੇ ਇਹਨਾਂ ਨੇ ਬੰਦ ਕਰਤੇ, ਜਿਹੜੇ ਰਹਿੰਦੇ ਆ ਉਹ ਅਸੀਂ ਬੰਦ ਕਰ ਦਿਆਂਗੇ। ਫੇਰ ਵੇਖਾਂਗੇ ਕਿੰਨਾ ਕੁ ਚਿਰ ਮੋਦੀ ਵਰਗੇ ਜਿਹੜੇ ਦਿੱਲੀ ਨੂੰ ਕੁਝ ਖਵਾਉਂਦੇ ਆ ਜਾਂ ਦਿੱਲੀ ਦੇ ਵਿੱਚ ਆਪ ਐਂਟਰ ਹੁੰਦੇ ਆ। ਤਾਂ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਸਰਕਾਰ ਆਪਣਾ ਐਮਐਸਪੀ ਤੇ ਗਾਰੰਟੀ ਕਾਨੂੰਨ ਨਹੀਂ ਬਣਦਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੁੰਦੀ, ਤਾਂ ਜਿਹੜਾ ਕਰਜ਼ਾ ਸਮੁੱਚਾ ਕਿਸਾਨੀ ਤੇ ਜਿਹੜਾ ਕਿਸਾਨੀ ਕਰਜ਼ਾ ਜਿਹੜਾ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਚੌਦਾਂ ਲੱਖ ਕਰੋੜ ਸਾਡਾ ਲੁੱਟ ਕੇ ਉਹਨਾਂ ਦਾ ਮਾਫ ਕੀਤਾ, ਜਿੰਨਾ ਚਿਰ ਸਾਡਾ ਵੀ ਜਿਹੜਾ ਕਿਸਾਨ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਮਾਫ ਨਹੀਂ ਕਰਦੀ ਸਰਕਾਰ, ਓਨਾ ਚਿਰ ਅਸੀਂ ਇਹ ਤਿੰਨ ਮੰਗਾਂ ਮੰਨੇ ਬਿਨਾ ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। ਇਸੇ ਤਰ੍ਹਾਂ ਦਿੱਲੀ ਬੰਦ ਰੱਖਾਂਗੇ। ਜੇਕਰ ਸਾਨੂੰ ਲੋੜ ਪਈ ਅਸੀਂ ਦਿੱਲੀ ਪਹੁੰਚਣਾ, ਜੰਤਰ ਮੰਤਰ ਤੇ ਵੀ ਪਹੁੰਚਣਾ ਹੋਇਆ ਤਾਂ ਬਥੇਰੇ ਰਸਤੇ ਅਸੀਂ ਟੱਪ ਕੇ ਜਾਵਾਂਗੇ ਹਰ ਹਾਲਤ ਵਿੱਚ।
ਨਾਨਕ ਸਿੰਘ ਜੀ, ਮੋਰਚੇ ਵੱਲੋਂ ਚੱਲ ਰਿਹਾ?
ਇਹ ਗੈਰ ਰਾਜਨੀਤਿਕ ਮੋਰਚੇ ਵੱਲੋਂ ਚੱਲ ਰਿਹਾ ਜੀ, ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਬਣਿਆ।
ਤੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕਿਸ ਤਰ੍ਹਾਂ ਤੁਹਾਡਾ ਉਤਸ਼ਾਹ ਅੰਦਰ ਹੈ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਲੱਗ ਜਿਹੜੇ ਕਿਸਾਨ ਤੁਹਾਡੇ ਨਾਲ ਜਾ ਰਹੇ ਆ?
ਲੋਕਾਂ ਦੇ ਵਿੱਚ ਅੱਗੇ ਨਾਲੋਂ ਵੀ ਭਾਰੀ ਉਤਸ਼ਾਹ। ਬਥੇਰਾ ਸਰਕਾਰ ਨੇ ਡਰਾਉਣ ਦੀ ਕੋਸ਼ਿਸ਼ ਕੀਤੀ, ਹਰਿਆਣੇ ਦੇ ਵਿੱਚ ਵੀ ਬੜਾ ਇਹਨਾਂ ਨੇ ਕਿਸਾਨਾਂ ਨੂੰ ਦਬਾਇਆ ਜਾ ਰਿਹਾ, ਪਰ ਫਿਰ ਵੀ ਜਿੰਨਾ ਇਹ ਅੰਦੋਲਨ ਨੂੰ ਦਬਾਉਣਗੇ ਓਨਾ ਹੀ ਲੋਕ ਵੱਧ ਚੜ੍ਹ ਕੇ ਜਾਣਗੇ। ਇਹਨਾਂ ਨੇ ਪਿਛਲੀ ਵਾਰ ਵੀ ਬੜੀਆਂ ਕੋਸ਼ਿਸ਼ਾਂ ਕੀਤੀਆਂ ਸੀ, ਫਿਰ ਵੀ ਕਿਸਾਨ ਦਿੱਲੀ ਪਹੁੰਚਿਆ ਸੀ। ਇਸ ਵਾਰ ਵੀ ਜਿਹੜੀਆਂ ਇਹਨਾਂ ਦੀਆਂ ਵੱਡੀਆਂ ਵੱਡੀਆਂ ਰੋਕਾਂ ਉਹ ਤੋੜ ਕੇ ਇਸ ਵਾਰ ਵੀ ਕਿਸਾਨ ਜਿਹੜਾ ਦਿੱਲੀ ਪਹੁੰਚੂਗਾ ਹਰ ਹਾਲ ਦੇ ਵਿੱਚ।